ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵਕਤ ਮੌਜੂਦ ਹੈਗੇ ਆ ਸਰਹੱਦੀ ਪਿੰਡ ਦੇ ਵਿੱਚ। ਤੁਸੀਂ ਵੇਖ ਸਕਦੇ ਹੋ ਕਿ ਮੇਰੇ ਮਗਰ ਗੁਰੂ ਘਰ ਹੈ, ਤਾਂ ਗੁਰੂ ਘਰ ਨੌਸ਼ਹਿਰਾ ਢਾਲਾਂ ਵਿਖੇ ਆਪਾਂ ਮੌਜੂਦ ਹੈਗੇ ਆ। ਨੌਸ਼ਹਿਰਾ ਢਾਲਾਂ ਪਿੰਡ ਵਿਖੇ ਮੌਜੂਦ ਆ, ਸਰਹੱਦੀ ਪਿੰਡ ਆ, ਅਖੀਰਲਾ ਪਿੰਡ ਹੈ। ਤਾਂ ਇਸ ਪਿੰਡ ਦੇ ਵਿੱਚੋਂ ਵੀ ਮਹਾਰਾਜ ਜੀ ਦੇ ਜੋ ਸਰੂਪ ਲੈ ਕੇ ਜਾਏ ਜਾਣੇ ਆ। ਤਾਂ ਤਸਵੀਰਾਂ ਸਭ ਤੋਂ ਪਹਿਲਾਂ ਗੁਰੂ ਘਰ ਦੀਆਂ ਤੁਸੀਂ ਵੇਖ ਸਕਦੇ ਹੋ ਕਿ ਬਹੁਤ ਵੱਡਾ ਗੁਰੂ ਘਰ ਹੈਗਾ। ਤਾਂ ਇਸ ਗੁਰੂ ਘਰ ਦੇ ਵਿੱਚੋਂ ਵਿਸ਼ੇਸ਼ ਤੌਰ ਤੇ ਦੱਸ ਦਈਏ ਕਿ ਪੂਰਾ ਪਿੰਡ ਜੋ ਇੱਥੇ ਆ ਕੇ ਨਤਮਸਤਕ ਹੁੰਦਾ ਹੈ, ਦਰਸ਼ਨ ਦੀਦਾਰੇ ਕਰਦਾ ਹੈ। ਤਾਂ ਉੱਥੇ ਹੀ ਅਸੀਂ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਇਹ ਜੋ ਪਿੰਡ ਹੈਗਾ ਨੌਸ਼ਹਿਰਾ ਢਾਲਾ, ਇਹ ਬਿਲਕੁਲ ਹੀ ਸਰਹੱਦੀ ਪਿੰਡ ਆ, ਲਾਸਟ ਵਾਲਾ ਪਿੰਡ ਕਹਿ ਸਕਦੇ ਆ, ਅਖੀਰਲਾ ਪਿੰਡ ਇਸ ਨੂੰ ਆਪਾਂ ਕਹਿ ਸਕਦੇ ਆ। ਤਾਂ ਉੱਥੇ ਦੱਸ ਦਈਏ ਕਿ ਗੁਰੂ ਘਰ ਦਾ ਜੇ ਆਪਾਂ ਕਹਿ ਲਈਏ ਤਾਂ ਇਸ ਜਗ੍ਹਾ ਤੋਂ ਜੋ ਗਿਆਰਾਂ ਦੇ ਕਰੀਬ ਜੋ ਮਹਾਰਾਜ ਜੀ ਦੇ ਸਰੂਪ ਲੈ ਕੇ ਜਾਏ ਜਾਂਦੇ ਆ, ਗੁਰਦੁਆਰਾ ਭਗਤ ਜਲਨ ਦਾਸ ਜੀ ਨੌਸ਼ਹਿਰਾ ਢਾਲਾਂ ਵਿਖੇ ਆਪਾਂ ਮੌਜੂਦ ਹੈਗੇ ਆ। ਤਾਂ ਇਹ ਪਿੰਡ ਦੀਆਂ ਤਸਵੀਰਾਂ, ਗੁਰੂ ਘਰ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਉੱਥੇ ਦੂਜੇ ਤਰਫਾ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ, ਜਿੱਥੇ ਕਿ ਗੁਰੂ ਘਰ ਹੈ, ਸਾਹਮਣੇ ਬਿਲਕੁਲ ਹੀ ਤੁਸੀਂ ਵੇਖ ਸਕਦੇ ਹੋ ਕਿ ਜੋ ਫੈਂਸਿੰਗ ਹੈ, ਕੰਡਿਆਲੀ ਤਾਰਾਂ ਨੇ, ਤਾਂ ਜੋ ਸਰਹੱਦ ਹੈ, ਤਾਂ ਉਹ ਸਰਹੱਦ ਦੇ ਪਰਲੇ ਬੰਨੇ ਪਾਕਿਸਤਾਨ ਹੈ। ਤਾਂ ਉਹ ਤਸਵੀਰਾਂ ਤੋਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਆਪਾਂ ਇਸ ਵਕਤ ਗੁਰੂ ਘਰ 'ਚ ਮੌਜੂਦ ਹਾਂ। ਤਾਂ ਕੈਮਰਾ ਸਾਡਾ ਗੁਰੂ ਘਰ 'ਚ ਮੌਜੂਦ ਹੈ, ਤਾਂ ਇੰਨੀ ਨੇੜਤਾ ਹੈਗੀ ਹੈ, ਇਹ ਤੁਹਾਨੂੰ ਦਿਖਾ ਰਹੇ ਹਾਂ ਕਿ ਸਾਹਮਣੇ ਬੰਨੇ ਪਾਕਿਸਤਾਨ ਹੈ, ਤਾਂ ਤਾਰਾਂ ਬਿਲਕੁਲ ਸਾਹਮਣੇ ਨੇ। ਤਾਂ ਇਸ ਜਗ੍ਹਾ ਤੋਂ ਤੁਸੀਂ ਦੇਖ ਸਕਦੇ ਹੋ ਕਿ ਗੁਰੂ ਘਰ ਦੇ ਵਿੱਚੋਂ ਮਹਾਰਾਜ ਜੀ ਦੇ ਸਰੂਪ ਜਿਹੜੇ ਬੜੇ ਹੀ ਜੋ ਮਰਿਆਦਾ ਅਨੁਸਾਰ ਮਰਿਆਦਾ ਦੇ ਨਾਲ ਜੋ ਲੈ ਕੇ ਜਾਏ ਜਾਣੇ ਆ। ਤਾਂ ਇਹ ਤਸਵੀਰਾਂ ਵਿਸ਼ੇਸ਼ ਸਾਂਝੀਆਂ ਕਰ ਰਹੇ ਹਾਂ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਨਾਲ ਗੁਰੂ ਘਰ ਦੀਆਂ ਵੀ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ। ਜੋ ਮੈਨੇਜਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਵੱਲੋਂ ਜੋ ਸਰੂਪ ਲੈ ਕੇ ਜਾਏ ਜਾਣੇ ਨੇ, ਕਿਉਂਕਿ।
ਜੋ ਹਾਲਾਤ ਨੇ ਕਿਸੇ ਵੀ ਤਰ੍ਹਾਂ ਦੇ ਨਾਲ, ਕਿਉਂਕਿ ਅਰਦਾਸ ਕੀਤੀ ਜਾ ਰਹੀ ਹੈ, ਸੰਗਤਾਂ ਵੱਲੋਂ ਅਰਦਾਸ ਕੀਤੀ ਜਾ ਰਹੀ ਹੈ ਕਿ ਹਾਲਾਤ ਖਰਾਬ ਨਾ ਹੋਣ, ਪਰ ਜੇਕਰ ਹਾਲਾਤ ਖਰਾਬ ਹੁੰਦੇ ਨੇ ਤਾਂ ਉਸ ਵੇਲੇ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਬੇਅਦਬੀ ਨਾ ਹੋਵੇ, ਕੋਈ ਘਟਨਾ ਨਾ ਘਟੇ, ਤਾਂ ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਜੋ ਅੱਜ ਸਰੂਪ ਸ਼੍ਰੋਮਣੀ ਕਮੇਟੀ ਵੱਲੋਂ ਜੋ ਇਹਨਾਂ ਗੁਰੂ ਘਰਾਂ 'ਚੋਂ ਲੈ ਕੇ ਜਾ ਕੇ ਜੋ ਕਹਿ ਸਕਦੇ ਕਿ ਸਤਲਾਣੀ ਸਾਹਿਬ ਵਿਖੇ ਵੀ ਲੈ ਕੇ ਜਾਏ ਜਾਣਗੇ ਕੁਝ ਸਰੂਪ, ਤਾਂ ਉਸ ਤੋਂ ਬਾਅਦ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੋ ਵਿਵੇਕਸਰ ਸਾਹਿਬ ਜਾ ਕੇ ਸਰੂਪ ਜੋ ਬੜੇ ਹੀ ਸਤਿਕਾਰ ਦੇ ਨਾਲ ਉੱਥੇ ਲੈ ਕੇ ਜਾਏ ਜਾਣਗੇ, ਉੱਥੇ ਰੱਖੇ ਜਾਣਗੇ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਇਸ ਗੱਡੀ ਦੇ ਵਿੱਚ, ਇਹ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਗੱਡੀ ਲੈ ਕੇ ਆਏ ਨੇ, ਤਾਂ ਇਸ ਗੱਡੀ ਦੇ ਵਿੱਚ ਇਹ ਜੋ ਸਰੂਪ ਲੈ ਕੇ ਜਾਏ ਜਾਣੇ ਨੇ। ਤਾਂ ਇਹ ਜੋ ਵੱਖ-ਵੱਖ ਪਿੰਡਾਂ ਦੇ ਵਿੱਚੋਂ ਸਰੂਪ ਜਿਹੜੇ ਲੈ ਕੇ ਜਾਏ ਜਾ ਰਹੇ ਨੇ, ਤਾਂ ਸਰਹੱਦੀ ਪਿੰਡ ਜੋ ਕਹਿ ਸਕਦੇ ਨੇ ਨੌਸ਼ਹਿਰਾ ਢਾਲਾਂ ਵਿੱਚ ਮੌਜੂਦ ਹੈਗੇ ਆ, ਤਾਂ ਇੱਥੋਂ ਸਰੂਪ ਲੈ ਕੇ ਜਾਏ ਜਾਣੇ ਆ। ਤਾਂ ਜਿਹੜੇ ਮੈਨੇਜਰ ਸਾਹਿਬਾਨ ਹੈਗੇ ਨੇ ਤਾਂ ਉਹ ਵੀ ਸਾਡੇ ਨਾਲ ਇੱਥੇ ਮੌਜੂਦ ਹੈਗੇ ਨੇ, ਆਪਾਂ ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਦੇ ਆ ਕਿ ਉਹਨਾਂ ਦਾ ਕੀ ਕਹਿਣਾ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਮੈਨੇਜਰ ਸਾਹਿਬਾਨ ਪਹੁੰਚੇ ਹੋਏ ਨੇ, ਤਾਂ ਉਹਨਾਂ ਦੇ ਨਾਲ ਗੱਲ ਕਰਦੇ ਆ। ਤਾਂ ਮੈਨੇਜਰ ਸਾਹਿਬਾਨ ਸਾਡੇ ਨਾਲ ਮੌਜੂਦ ਨੇ। ਤਾਂ ਮੈਨੇਜਰ ਸਾਹਿਬ, ਜਿਹੜਾ ਇੱਥੋਂ ਸਰੂਪ ਲੈ ਕੇ ਜਾਏ ਜਾਣੇ ਆ ਤਾਂ ਬੜੇ ਸਤਿਕਾਰਯੋਗ ਲੈ ਕੇ ਜਾ ਰਹੇ ਆ, ਕਿਉਂਕਿ ਬਿਲਕੁਲ ਕੰਡਿਆਲੀਆਂ ਤਾਰਾਂ ਵੀ ਜਿਹੜੀਆਂ ਇੱਥੋਂ ਬਿਲਕੁਲ ਸਾਹਮਣੇ ਦਿਖਦੀਆਂ ਨੇ। ਤਾਂ ਕਿੰਨੇ ਸਰੂਪ ਹੈਗੇ ਮਹਾਰਾਜ ਜੀ ਦੇ?
ਵੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜ ਜੀ ਦੇ ਕਰੀਬ ਪੰਜਾਹ ਦੇ ਕਰੀਬ ਸਰੂਪ ਆ, ਅੱਠ ਤੋਂ ਬਾਰਾਂ ਪਿੰਡਾਂ ਦੇ ਵਿੱਚ ਵੀ ਜਿਹੜੇ ਆ ਸਾਡੇ ਪ੍ਰਚਾਰਕ ਸਭਾ ਲੱਗੇ ਆ ਸਾਰੇ ਵਿਚਾਰੇ ਸਵੇਰ ਦੇ। ਇਹਨਾਂ ਨੇ ਸੰਗਤਾਂ ਦੇ ਨਾਲ ਰਾਬਤਾ ਪਿੰਡ ਵਾਲਿਆਂ ਨਾਲ, ਪੰਚਾਇਤਾਂ ਸਰਪੰਚਾਂ ਨਾਲ ਕਰਕੇ, ਗੁਰਦੁਆਰਾ ਸਾਹਿਬਾਨਾਂ ਦੇ ਗ੍ਰੰਥੀਆਂ ਨਾਲ ਕਰਕੇ ਸਹਿਮਤੀ ਪ੍ਰਗਟਾਉਂਦਿਆਂ ਹੋਇਆ ਜਿਹੜਾ ਵਾ ਮਹਾਰਾਜ ਦੇ ਪਾਵਨ ਸਰੂਪ ਜਿਹੜੇ ਆ, ਗੁਰੂ ਮਹਾਰਾਜ ਦੀ ਬੇਅਦਬੀ ਨਾ ਹੋਵੇ, ਕਈ ਤੇ ਘਟਨਾ ਵਾਪਰਦੀ ਆ, ਕੋਈ ਕੋਈ ਵੀ ਘਟਨਾ ਵਾਪਰਦੀ ਆ, ਕੋਈ ਬੇਅਦਬੀ ਨਾ ਹੋਵੇ, ਇਸ ਕਰਕੇ ਜਿਹੜਾ ਮਹਾਰਾਜ ਦੇ ਜਿਹੜੇ ਪਾਵਨ ਸਰੂਪ ਜਿਹੜੇ ਆ ਉਹ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਵਾ ਇਹ ਜਿਹੜਾ ਵਾ ਰਾਮਸਰ ਸਾਹਿਬ ਜਿਹੜਾ ਵਾ ਸ਼ਹੀਦਾਂ ਸਾਹਿਬ amritsar ਜਿਹੜੇ ਆ ਪੂਰੇ ਸਤਿਕਾਰ ਦੇ ਨਾਲ ਲੈ ਕੇ ਜਾ ਰਹੇ ਆ। ਜਦੋਂ ਵੀ ਠੰਡ ਠੰਡੋਲਾ ਹੁੰਦਾ ਵਾ ਦੋਵੇਂ ਦੇਸ਼ਾਂ ਦਰਮਿਆਨ ਇਹ ਹੁੰਦਾ ਵਾ, ਇਸ ਤਰ੍ਹਾਂ ਹੀ ਜਿਵੇਂ ਮਹਾਰਾਜ ਦੇ ਸਰੂਪ ਲੈ ਕੇ ਸੰਗਤ ਚੱਲੀ, ਇਸ ਤਰ੍ਹਾਂ ਹੀ ਮਹਾਰਾਜ ਦੇ ਸਰੂਪ ਵਾਪਸ ਦੇ ਕੇ ਜਾਣੇ।
ਕਿਉਂਕਿ ਸੰਗਤ ਇਸ ਵਕਤ ਕਾਫੀ ਭਾਵੁਕ ਹੋਈ ਹੈ, ਇੱਕ ਆਪਣਾ ਆਪਣੀ ਆਸਥਾ ਹੁੰਦੀ ਹੈ, ਤਾਂ ਅੱਖਾਂ ਵੀ ਭਰ ਆਈਆਂ ਨੇ। ਤਾਂ ਤੁਹਾਨੂੰ ਕੀ ਲੱਗਦਾ, ਕਿਉਂਕਿ ਕੰਡਿਆਲੀਆਂ ਤਾਰਾਂ ਵੀ ਬਿਲਕੁਲ ਨਾਲ ਨੇ, ਸਰਹੱਦੀ ਪਿੰਡ ਨੇ, ਜੇ ਮਾਹੌਲ ਖਰਾਬ ਹੁੰਦਾ ਤਾਂ ਕਿੰਨਾ ਕੁ ਡਰ ਵਾਲਾ ਮਾਹੌਲ ਬਣ ਸਕਦਾ, ਕਿਉਂਕਿ ਗੁਰੂ ਘਰ ਦੇ ਵਿੱਚ ਜੇ ਪਹਿਲਾਂ ਨਾ ਕਰਦੇ ਤਾਂ?
ਦੇਖੋ ਜੀ, ਇਹ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਸੱਚੇ ਪਾਤਸ਼ਾਹ ਦਾ ਓਟ ਆਸਰਾ ਵਾ ਤੇ ਪੰਜਾਬ ਦੀ ਇਹ ਧਰਤੀ ਆ, ਕੁਛ ਕੋਈ ਆਂਚ ਨਹੀਂ ਆਉਂਦੀ। ਪਹਿਲੀ ਗੱਲ ਤੇ ਰਹੀ ਗੱਲ ਆਪਣੇ ਗੁਰੂ ਸਾਹਿਬ ਦੀ ਜਿਹੜੀ ਆ ਅਦਬ ਸਤਿਕਾਰ ਬਰਕਰਾਰ ਰੱਖਣਾ, ਉਹਦੇ ਮੁਤਾਬਕ ਸਾਡੇ ਪ੍ਰਧਾਨ ਹਰਜਿੰਦਰ ਸਿੰਘ ਜੀ ਧਾਮੀ ਐਡਵੋਕੇਟ ਸਾਹਿਬ ਨੇ ਸਾਡੀਆਂ ਡਿਊਟੀਆਂ ਲਾਈਆਂ ਵਾ, ਮੈਨੇਜਰਾਂ ਦੀਆਂ, ਪ੍ਰਚਾਰਕ ਸਾਹਿਬਾਨਾਂ ਦੀਆਂ, ਕਥਾਵਾਚਕਾਂ ਦੀਆਂ, ਸਾਰਿਆਂ ਦੀਆਂ ਡਿਊਟੀਆਂ ਲਾਈਆਂ ਵੀ ਕਿਤੇ ਵੀ ਕੋਈ ਪ੍ਰੋਬਲਮ ਨਾ ਆਵੇ ਤੇ ਮਹਾਰਾਜ ਦੇ ਅਦਬ ਤੇ ਸਤਿਕਾਰ ਨੂੰ ਮੁੱਖ ਰੱਖਦਿਆਂ ਮਹਾਰਾਜ ਦੇ ਸਰੂਪ ਜਿਹੜੇ ਆ ਸੁਰੱਖਿਆ ਜਗ੍ਹਾ ਤੇ ਪਿੰਡਾਂ ਵਾਲਿਆਂ ਦੀ ਸੰਗਤਾਂ ਦੇ ਨਾਲ ਸਹਿਮਤੀ ਦੇ ਨਾਲ ਲੈ ਕੇ ਨੇ।
ਤੇ ਇੱਥੇ ਸਿੰਘ ਸਾਹਿਬ ਵੀ ਪਹੁੰਚ ਰਹੇ ਸੀਗੇ ਜੀ?
ਵੀ ਜੀ ਹੁਣੇ ਸੁਣਨ ਚ ਆਇਆ ਵਾ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਪਹੁੰਚ ਰਹੇ ਆ ਹੁਣੇ ਤੇ ਵੇਖੋ। ਹਾਂਜੀ, ਹੈਲੋ।
ਜੀ। ਤਾਂ ਇਹ ਤਸਵੀਰਾਂ ਲਗਾਤਾਰ ਪਿੰਡ ਦੀਆਂ ਸਾਂਝੀਆਂ ਕੀਤੀਆਂ, ਜਿੱਥੇ ਉੱਥੇ ਗੁਰੂ ਘਰ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਮੌਜੂਦ ਆ ਜੋ ਇਸ ਗੁਰੂ ਘਰ ਦੇ ਵਿੱਚ, ਤਾਂ ਇੱਥੋਂ ਕੁਝ ਹੀ ਸਮੇਂ ਦੇ ਵਿੱਚ ਜਿੱਦਾਂ ਕਿ ਜੋ ਪਹਿਲੇ ਗੁਰੂ ਘਰਾਂ ਦੇ ਵਿੱਚੋਂ ਮਹਾਰਾਜ ਦੇ ਸਰੂਪ ਲੈ ਕੇ ਗਏ ਨੇ, ਤਾਂ ਹੁਣ ਜੋ ਇਸ ਗੁਰੂ ਘਰ ਦੇ ਵਿੱਚੋਂ ਵੀ ਮਹਾਰਾਜ ਦੇ ਸਰੂਪ ਲੈ ਕੇ ਜਾਏ ਜਾਣੇ ਆ। ਤਾਂ ਇੱਕ ਵਾਰੀ ਫੇਰ ਤੋਂ ਤਸਵੀਰ ਸਾਂਝੀ ਕਰ ਦਈਏ, ਜਿੱਥੇ ਇੱਕ ਤਰਫਾ ਗੁਰੂ ਘਰ, ਉੱਥੇ ਸਾਹਮਣੇ ਬਿਲਕੁਲ ਜ਼ੀਰੋ ਲਾਈਨ ਜੋ ਤਾਰਾਂ, ਕੰਡਿਆਲੀ ਤਾਰਾਂ, ਉਹ ਵੀ ਤਾਂ ਉਹ ਵੀ ਬਿਲਕੁਲ ਗੁਰੂ ਘਰ ਦੇ ਉੱਤੋਂ ਖੜ ਕੇ ਤੁਹਾਡੇ ਨਾਲ ਤਸਵੀਰਾਂ ਦੇ ਪੇਜ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਕਿਤੇ ਵੀ ਦੂਰ ਜਾਣ ਦੀ ਲੋੜ ਨਹੀਂ ਪੈ ਰਹੀ, ਇੱਥੋਂ ਹੀ ਤੁਹਾਨੂੰ ਬਿਲਕੁਲ ਨਜ਼ਦੀਕ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਇੰਨੀ ਨੇੜੇ ਜੋ ਇਹ ਗੁਰੂ ਘਰ ਹੈ। ਅਖੀਰਲਾ ਪਿੰਡ ਨੌਸ਼ਹਿਰਾ ਢਾਲਾਂ, ਜ਼ਿਲ੍ਹਾ tarn taran ਆਉਂਦਾ, ਤਾਂ ਇਹ ਅਖੀਰਲਾ ਪਿੰਡ ਜੋ ਹੈ ਉਸ ਦੀਆਂ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕੰਡਿਆਲੀ ਤਾਰਾਂ। ਤਾਂ ਇਹ ਹਾਲਾਤ ਖਰਾਬ ਨਾ ਹੋਣ ਤਾਂ ਉਸ ਨੂੰ ਧਿਆਨ 'ਚ ਰੱਖਦੇ ਹੋਏ ਗੁਰੂ ਘਰਾਂ ਦੇ ਵਿੱਚੋਂ ਮਹਾਰਾਜ ਜੀ ਦਾ ਸਰੂਪ ਲੈ ਕੇ ਜਾਏ ਜਾ ਰਹੇ ਨੇ। ਤਾਂ ਨੇੜਲੇ ਜਿਹੜੇ ਜਿੰਨੇ ਵੀ ਪਿੰਡ, ਛੋਟੇ ਛੋਟੇ ਪਿੰਡ ਪੈਂਦੇ ਨੇ, ਜਿੰਨੇ ਵੀ ਉੱਥੇ ਗੁਰੂ ਘਰ ਨੇ, ਤਾਂ ਜਿੱਦਾਂ ਮੈਨੇਜਰ ਸਾਹਿਬਾਂ ਨੂੰ ਦੱਸਿਆ ਗਿਆ ਪੰਜਾਹ ਦੇ ਕਰੀਬ ਸਰੂਪ ਹੈਗੇ ਨੇ, ਤਾਂ ਇਹ ਸਾਰੇ ਸਰੂਪ ਜਿਹੜੇ ਆ ਜੋ ਸ਼੍ਰੀ amritsar ਸਾਹਿਬ ਲੈ ਕੇ ਜਾਏ ਜਾਣੇ ਆ, ਤਾਂ ਉੱਥੇ ਹੀ ਜਾ ਕੇ ਜੋ ਹੈ ਬਿਲਕੁਲ ਸੁਰੱਖਿਅਤ ਜਿਹੜੇ ਸਹੀ ਮਰਿਆਦਾ ਦੇ ਨਾਲ ਜਿਹੜੇ ਉੱਥੇ ਰੱਖੇ ਜਾਣਗੇ। ਤਾਂ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਤਾਂ ਇਸੇ ਤਰ੍ਹਾਂ ਦੇ ਨਾਲ ਬਣੇ ਰਹੋ ਜਗਬਾਣੀ ਦਰਸ਼ਨ ਟੀਵੀ ਦੇ ਨਾਲ, ਤੁਹਾਡੇ ਨਾਲ ਕੱਲੀ ਕੱਲੀ ਤਸਵੀਰ ਜਿਹੜੀ ਸਾਂਝੀ ਕਰਦੇ ਰਵਾਂਗੇ, ਜੋ ਵੀ ਅਪਡੇਟ ਹੋਏਗੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸਦੀਕ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਨੌਸ਼ਹਿਰਾ ਢਾਲਾਂ।